ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਬਹੁਤ ਵਾਰ ਕਹਿੰਨੀ ਆ, ਤੁਹਾਡੀ ਜ਼ਿੰਦਗੀ ਹੈ, ਤੁਹਾਡੀ ਮਰਜ਼ੀ ਹੈ ਕਿਸ ਤਰ੍ਹਾਂ ਜਿਉਣੀ ਹੈ। ਸ਼ਰਧਾ ਤੇ ਵਿਸ਼ਵਾਸ ਵੈਸੇ ਹੀ ਬੜਾ ਹੀ ਜ਼ਿਆਦਾ ਸੈਂਸਿਟਿਵ ਮੈਟਰ ਹੈ, ਪਰ ਜਿਹਨੂੰ ਵੀ ਤੁਸੀਂ ਆਪਣਾ ਗੁਰੂ, ਆਪਣਾ ਮਾਰਗਦਰਸ਼ਕ ਮੰਨੋ, ਜਿਹਨੂੰ ਵੀ ਪੂਜੋ, ਦੇਖ ਲਓ ਕਿ ਉਹ ਸ਼ਖਸ ਤੁਹਾਡਾ ਫਾਇਦਾ ਨਾ ਚੱਕ ਰਿਹਾ ਹੋਏ, ਇਹ ਕਹਿ ਕੇ ਕਿ ਮੈਂ ਤੁਹਾਡੀ ਜ਼ਿੰਦਗੀ ਨੂੰ ਕਰਿਸ਼ਮਿਆਂ ਨਾਲ, ਬਰਕਤਾਂ ਨਾਲ ਭਰ ਦੂੰਗਾ। ਇਹੋ ਜਿਹੇ ਬਾਬਿਆਂ ਤੋਂ ਬਚੋ। ਵੈਸੇ ਅੰਧ ਵਿਸ਼ਵਾਸ ਦੀ ਮਾਰਕੀਟ ਅੱਜਕੱਲ ਏਡੀ ਗਰਮ ਆ ਕਿ ਜੇ ਕਿਸੇ ਬਾਬੇ ਬਾਰੇ ਕੁਝ ਕਹਿ ਦੋ ਤਾਂ ਲੋਕੀ ਵਾਲਾਂ ਨੂੰ ਆਉਂਦੇ ਨੇ, ਭਾਵੇਂ ਉਹ ਬਾਬਾ ਜੇਲ੍ਹ ਕੱਟ ਰਿਹਾ ਹੋਵੇ, ਕਾਨੂੰਨ ਦੀ ਨਜ਼ਰ 'ਚ ਉਹ ਗੁਨਾਹਗਾਰ ਹੋਵੇ, ਪਰ ਬਥੇਰੇ ਉਹਨੂੰ ਰੱਬ ਮੰਨੀ ਬਹਿ ਜਾਂਦੇ ਨੇ। ਗਿਆਨੀ ਲੋਕ, ਚੰਗੇ ਗੁਰੂ ਕਦੀ ਵੀ ਕਰਾਮਾਤਾਂ ਤੇ ਕਰਿਸ਼ਮਿਆਂ 'ਚ ਤੁਹਾਨੂੰ ਨਹੀਂ ਉਲਝਾਉਣਗੇ। ਤੇ ਇਸ ਅੰਨੇ ਵਿਸ਼ਵਾਸ 'ਚ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਜਨਾਨੀਆਂ ਦਾ ਯੋਗਦਾਨ ਵੱਧ ਆ, ਪਰ ਇਸ ਸਭ ਦੇ ਪਿੱਛੇ ਦੀ ਖਤਰਨਾਕ ਸੱਚਾਈ ਵੇਖਣ ਤੋਂ ਬਾਅਦ ਵੀ ਸਾਡੀ ਬਾਬਾ ਜੀ ਬਾਬਾ ਜੀ ਬੰਦ ਨਹੀਂ ਹੁੰਦੀ। ਤੇ ਬਾਬਾ ਜੀ ਵੀ ਨਾਨ ਸਟਾਪ ਤੁਹਾਨੂੰ ਸਮੋਸਿਆਂ ਨਾਲ ਹਰੀ ਚਟਨੀ ਖਵਾ ਕੇ ਤੁਹਾਡੇ ਦੁੱਖ ਦਰਦ ਹਰ ਲੈਂਦੇ ਨੇ, ਹੈਨਾ? ਚਲੋ ਅੱਜ ਇੱਕ ਹੋਰ ਸੱਚੀ ਕਹਾਣੀ ਦੱਸਦੀ ਹਾਂ, ਸ਼ਾਇਦ ਅਜੇ ਵੀ ਕੋਈ ਸਮਝ ਜਾਏ, ਆਲਦੋ ਉਮੀਦ ਆਲਮੋਸਟ ਛੱਡੀ ਬੈਠੀ ਹਾਂ ਮੈਂ। ਇੱਕ ਜਨਾਨੀ ਦੇ ਘਰੇ ਕੁਝ ਠੀਕ ਨਹੀਂ ਚੱਲ ਰਿਹਾ ਹੁੰਦਾ। ਘਰ 'ਚ ਪੈਸੇ ਦੀ ਤੰਗੀ ਹੁੰਦੀ ਆ, ਬਿਮਾਰੀ ਹੁੰਦੀ ਆ, ਉਹਨੂੰ ਹੋਰ ਵੀ ਰਿਲੇਸ਼ਨਸ਼ਿਪਸ ਨੂੰ ਲੈ ਕੇ ਕੁਝ ਸਮੱਸਿਆਵਾਂ ਹੁੰਦੀਆਂ ਨੇ। ਸੋ ਉਹਨੂੰ ਕੋਈ ਦੱਸਦਾ ਹੈ ਕਿ ਕੋਲ ਹੀ ਇੱਕ ਤਾਂਤਰਿਕ ਆ, ਉਸ ਕੋਲ ਜਾ ਕੇ ਆ, ਉਹ ਏਦਾਂ ਝਾੜ ਫੂਕ ਕਰਦਾ ਹੈ ਕਿ ਜਿਵੇਂ ਸਭ ਕੁਝ ਬਦਲ ਜਾਵੇ। ਇਹ ਸਭ ਸੁਣ ਕੇ ਉਸ ਜਨਾਨੀ ਕੋਲ ਰਿਹਾ ਨਹੀਂ ਗਿਆ। ਉਹ ਪਹੁੰਚ ਜਾਂਦੀ ਹੈ ਉਸ ਤਾਂਤਰਿਕ ਕੋਲ ਇਕੱਲੀ ਹੀ। ਉਸ ਵਕਤ ਉਸ ਬਾਬੇ ਕੋਲ ਬਾਹਲੀ ਭੀੜ ਲੱਗੀ ਹੁੰਦੀ ਹੈ, ਪਰ ਬਾਬੇ ਦੀ ਨਜ਼ਰ ਇੰਨੀ ਭੀੜ 'ਚ ਵੀ ਜਾ ਕੇ ਸਿੱਧਾ ਉਸ ਜਨਾਨੀ ਤੇ ਪੈਂਦੀ ਹੈ। ਦਰਅਸਲ ਉਸ ਦਾ ਰੂਪ ਰੰਗ ਬਹੁਤ ਸੋਹਣਾ ਹੁੰਦਾ ਹੈ ਤੇ ਇਸੇ ਕਰਕੇ ਬਾਬਾ ਉਹਨੂੰ ਵੇਖਦਾ ਹੈ ਤੇ ਵੇਖਦਾ ਹੀ ਰਹਿ ਜਾਂਦਾ ਹੈ। ਗੱਲ ਉੱਤਰ ਪ੍ਰਦੇਸ਼ ਦੇ ਗੋਰਖਪੁਰ ਦੇ ਮੱਛੀ ਪਿੰਡ ਦੀ ਹੈ। ਮਾਮਲਾ 2022 ਦਾ ਹੈ, ਬਹੁਤਾ ਪੁਰਾਣਾ ਨਹੀਂ ਹੈ। ਉਹ ਔਰਤ ਲਾਈਨ 'ਚ ਲੱਗੀ ਹੁੰਦੀ ਹੈ। ਲਾਈਨ ਵੀ ਲੰਬੀ ਹੁੰਦੀ ਆ ਕਿਉਂਕਿ ਉਸ ਪਿੰਡ ਤੇ ਆਸ-ਪਾਸ ਦੇ ਪਿੰਡਾਂ 'ਚ ਇਹ ਬਾਬਾ, ਬਾਬਾ ਸ਼ਾਮ ਕਾਫੀ ਪਪੂਲਰ ਹੁੰਦਾ ਹੈ। ਲੋਕ ਆਪਣੀ ਹਰ ਤਰ੍ਹਾਂ ਦੀ ਪ੍ਰੋਬਲਮ ਲੈ ਕੇ ਇਸ ਕੋਲ ਆਏ ਹੁੰਦੇ ਨੇ। ਹੁਣ ਜਦੋਂ ਇਸ ਜਨਾਨੀ ਦੀ ਵਾਰੀ ਆਉਂਦੀ ਹੈ ਤਾਂ ਬਾਬਾ ਸ਼ਾਮ ਕਹਿੰਦਾ ਹੈ ਕਿ ਤੇਰੇ ਤੇ ਤਾਂ ਭਾਰੀ ਸੰਕਟ ਆ, ਏਡੀ ਦੁਖੀ ਆ ਤੂੰ, ਤੈਨੂੰ ਤਾਂ ਛੇਤੀ ਹੱਲ ਚਾਹੀਦਾ ਕੋਈ। ਤਾਂਤਰਿਕ ਇਹ ਦਾਅਵਾ ਕਰਦਾ ਹੁੰਦਾ ਹੈ ਕਿ ਮੈਂ ਫੇਸ ਰੀਡ ਕਰ ਲੈਣਾ, ਦੁਖੀ ਤਾਂ ਚਲੋ ਅੱਜ ਕੱਲ ਕਈ ਨੇ, ਬਹੁਤ ਨੇ। ਸੋ ਉਹ ਮਹਿਲਾ ਕਹਿ ਦਿੰਦੀ ਹੈ ਕਿ ਬਾਬਾ ਜੀ, ਤੁਸੀਂ ਤਾਂ ਜਾਣੀ ਜਾਣ ਹੋ, ਮੈਨੂੰ ਕੁਝ ਕਹਿਣ ਦੀ ਲੋੜ ਹੀ ਨਹੀਂ ਪਈ, ਤੁਸੀਂ ਆਪ ਹੀ ਸਭ ਕੁਝ ਕਹਿ ਦਿੱਤਾ। ਪਰ ਫਿਰ ਉਹ ਬਾਬਾ ਕਹਿੰਦਾ ਹੈ ਕਿ ਤੇਰੀ ਸਮੱਸਿਆ ਦਾ ਹੱਲ ਮੈਂ ਨਹੀਂ ਕਰ ਸਕਦਾ।
ਕਿਉਂਕਿ ਸੰਕਟ ਬਹੁਤ ਜ਼ਿਆਦਾ ਵੱਡਾ ਹੈ ਤੇ ਜੇ ਕਿਸੇ ਤਰ੍ਹਾਂ ਮੈਂ ਇਸ ਦਾ ਹੱਲ ਕਰ ਵੀ ਦਵਾਂ ਤਾਂ ਇਸ 'ਚ ਤਾਂ ਪੈਸਾ ਬੜਾ ਲੱਗ ਜਾਣਾ ਤੇ ਤੁਹਾਡੇ ਘਰ ਤਾਂ ਪਹਿਲਾਂ ਹੀ ਤੰਗੀ ਮਚੀ ਪਈ ਹੈ, ਤੁਸੀਂ ਕਿੱਥੋਂ ਅਫੋਰਡ ਕਰੋਗੇ? ਸੋ ਇਹ ਤਾਂ ਮੁਮਕਿਨ ਹੀ ਨਹੀਂ, ਤੂੰ ਚਲੀ ਜਾ ਇੱਥੋਂ। ਅੱਗੋਂ ਜਨਾਨੀ ਅੱਖਾਂ 'ਚ ਅੱਥਰੂ ਲੈ ਕੇ ਹੱਥ ਜੋੜ ਕੇ ਕਹਿੰਦੀ ਹੈ ਕਿ ਬਾਬਾ ਜੀ, ਦੁੱਖ ਜੇ ਤੁਹਾਡੇ ਵਰਗਾ ਮਹਾਂਪੁਰਸ਼ ਹੱਲ ਨਹੀਂ ਕਰੇਗਾ, ਮਦਦ ਨਹੀਂ ਕਰੇਗਾ ਦੁੱਖ 'ਚ, ਤਾਂ ਕੌਣ ਕਰੇਗਾ? ਮੈਂ ਬੜਾ ਸੁਣਿਆ ਤੁਹਾਡੇ ਬਾਰੇ, ਤੁਸੀਂ ਬਸ ਆਪਣਾ ਹੱਥ ਮੇਰੇ ਸਿਰ ਤੇ ਇੱਕ ਵਾਰੀ ਰੱਖ ਦਿਓ ਤਾਂ ਕਿ ਮੈਂ ਤਰ ਜਾਵਾਂ। ਬਾਬਾ ਉਹਨੂੰ ਕਹਿੰਦਾ, ਚੱਲ ਕੋਈ ਨਹੀਂ, ਕਰਦੇ ਆਂ ਕੁਝ, ਤੂੰ ਇਸ ਦਿਨ ਦੁਬਾਰਾ ਮੈਨੂੰ ਮਿਲਣ ਆਈਂ, ਫੇਰ ਦੇਖਦੇ ਆਂ ਵੀ ਕੀ ਹੋ ਸਕਦਾ ਮੈਕਸਿਮਮ। ਉਹ ਔਰਤ ਉੱਥੋਂ ਚਲੀ ਜਾਂਦੀ ਹੈ, ਪਰ ਫੇਰ ਜੋ ਦਿਨ ਮੁਕੱਰਰ ਹੁੰਦਾ ਹੈ ਉਸ ਦਿਨ ਦੁਬਾਰਾ ਉਹ ਪਹੁੰਚ ਜਾਂਦੀ ਹੈ ਉਸ ਬਾਬੇ ਕੋਲ। ਹੁਣ ਬਾਬਾ ਸ਼ਾਮ ਉਹਨੂੰ ਕਹਿੰਦਾ ਹੈ ਕਿ ਦੇਖ, ਵੈਸੇ ਤਾਂ ਇਹ ਪੂਜਾ ਜੋ ਮੈਂ ਕਰਨੀ ਆ ਬਹੁਤ ਮਹਿੰਗੀ ਆ, ਪਰ ਮੇਰੇ 'ਚ ਪੈਸੇ ਦਾ ਕੋਈ ਲਾਲਚ ਨਹੀਂ, ਪਰ ਕੁਝ ਪੈਸੇ ਤੈਨੂੰ ਸਮੱਗਰੀ ਲਈ ਦੇਣੇ ਪੈਣਗੇ, ਕਿਉਂਕਿ ਬਿਨਾਂ ਕੋਈ ਪੈਸਾ ਦਿੱਤੇ ਜੇ ਮੈਂ ਤੇਰਾ ਕੰਮ ਕਰੂੰਗਾ ਤਾਂ ਉਹ ਤੈਨੂੰ ਫਲਣਾ ਨਹੀਂ। ਸੋ ਸੇਵਾ ਤਾਂ ਤੈਨੂੰ ਕਰਨੀ ਹੀ ਪੈਣੀ, ਜ਼ਿਆਦਾ ਨਾ ਸਹੀ ਥੋੜੀ ਸਹੀ। ਤੇ ਨਾਲੇ ਉਹ ਕਹਿੰਦਾ ਕਿ ਨਾਲ ਤੇਰੀ ਝਾੜ ਫੂਕ ਵੀ ਕਰਨੀ ਪੈਣੀ ਆ ਤੇ ਇਹ ਪੂਜਾ ਤੇ ਸਭ ਕਾਫੀ ਵਕਤ ਲਏਗਾ। ਨਾਲੇ ਪੂਜਾ ਵੀ ਉੱਥੇ ਜੋ ਸੁਨਸਾਨ ਥਾਂ ਹੈ, ਉੱਥੇ ਪਿੱਪਲ ਦੇ ਰੁੱਖ ਦੇ ਥੱਲੇ ਹੋਊਗੀ, ਹੋਰ ਕਿਤੇ ਵੀ ਨਹੀਂ। ਉਹੀ ਇੱਕ ਪੂਰੀ ਦੁਨੀਆ 'ਚ ਇਕਲੌਤੀ ਥਾਂ ਹੈ, ਉੱਥੇ ਹੀ ਪੂਜਾ ਹੋ ਸਕਦੀ ਹੈ। ਤੇ ਆਖਰੀ ਗੱਲ, ਇਹ ਪੂਜਾ ਹੋਣੀ ਵੀ ਰਾਤ 12 ਵਜੇ ਹੈ। ਹੁਣ ਇਸ ਜਨਾਨੀ ਨੂੰ ਲੱਗਦਾ ਹੈ ਕਿ ਬਾਬਾ ਬੜਾ ਔਖਾ ਮੰਨਿਆ ਪੂਜਾ ਲਈ, ਸੋ ਉਹ ਅੰਨੀ ਹੋਈ ਇਸ ਦੀ ਇੱਕ ਇੱਕ ਗੱਲ ਤੇ ਹਾਮੀ ਭਰ ਦਿੰਦੀ ਹੈ। ਕਿਸੇ ਤਰ੍ਹਾਂ ਉਹ ਇਧਰੋਂ ਉਧਰੋਂ ਪੈਸੇ ਦਾ ਜੁਗਾੜ ਕਰਦੀ ਹੈ, ਇੰਤਜ਼ਾਮ ਕਰਦੀ ਹੈ ਤੇ ਉਸ ਦਿਨ ਬਾਬੇ ਕੋਲ ਚਲੀ ਜਾਂਦੀ ਹੈ ਜੋ ਦਿਨ ਉਸਨੇ ਨਿਰਧਾਰਿਤ ਕੀਤਾ ਹੁੰਦਾ ਜਾਂ ਕਹਿ ਲਓ ਕਿ ਜਿਹੜੀ ਰਾਤ ਉਸਨੇ ਨਿਰਧਾਰਿਤ ਕੀਤੀ ਹੁੰਦੀ ਹੈ। ਉੱਥੇ ਉਹ ਬਾਬਾ ਕੱਲਾ ਹੁੰਦਾ ਹੈ ਤੇ ਇਹ ਵੀ ਕੱਲੀ ਹੀ ਹੁੰਦੀ ਹੈ। ਬਾਬਾ ਇਹਨੂੰ ਸਮੱਗਰੀ ਵਗੈਰਾ ਦਿਖਾਉਂਦਾ ਹੈ, ਦੱਸਦਾ ਹੈ ਕਿ ਪੂਜਾ ਇਦਾਂ ਹੋਊਗੀ, ਆਹ ਸਮੱਗਰੀ ਪਹਿਲਾਂ ਤੇ ਆਹ ਵਾਲੀ ਬਾਅਦ ਚ ਪਊਗੀ। ਨਾਲ ਉਸਦੇ ਹੱਥ 'ਚ ਪ੍ਰਸ਼ਾਦ ਵੀ ਦੇ ਦਿੰਦਾ ਹੈ ਕਿ ਪੂਜਾ ਦੇ ਨਾਲ ਨਾਲ ਇਸ ਦਾ ਵੀ ਸੇਵਨ ਕਰਦੀ ਰਹੀਂ, ਭਲੀ ਹੋਊਗੀ। ਉਹ ਇਕੱਲੀ ਇਕੱਲੀ ਗੱਲ ਚੰਗੀ ਤਰ੍ਹਾਂ ਸਮਝ ਜਾਂਦੀ ਹੈ ਤੇ ਫਿਰ ਤਾਂਤਰਿਕ ਪੂਜਾ ਸ਼ੁਰੂ ਕਰਦਾ ਹੈ। ਉਹ ਕੁਝ ਕੁਝ ਉਚਾਰਨ ਕਰ ਰਿਹਾ ਹੁੰਦਾ ਹੈ। ਉਹ ਜਨਾਨੀ ਅੱਖਾਂ ਬੰਦ ਕਰਕੇ ਬੈਠੀ ਹੁੰਦੀ ਹੈ ਤੇ ਹੌਲੀ ਹੌਲੀ ਦੱਸੇ ਮੁਤਾਬਕ ਪ੍ਰਸ਼ਾਦ ਖਾ ਰਹੀ ਹੁੰਦੀ ਹੈ। ਚੰਦ ਮਿੰਟਾਂ 'ਚ ਹੀ ਉਹਨੂੰ ਮਦਹੋਸ਼ੀ ਛਾਣ ਲੱਗਦੀ ਹੈ ਤੇ ਫਿਰ ਉਹ ਪੂਰੀ ਤਰ੍ਹਾਂ ਬੇਸੁੱਧ ਹੋ ਜਾਂਦੀ ਹੈ। ਦਿਨ ਚੜ੍ਹਨ ਵਾਲਾ ਹੁੰਦਾ ਹੈ ਤਾਂ ਉਸ ਦੀ ਅੱਖ ਖੁੱਲਦੀ ਹੈ। ਜਦੋਂ ਉੱਠਦੀ ਹੈ ਤੇ ਬਾਬਾ ਉੱਥੇ ਹੀ ਹੁੰਦਾ ਹੈ। ਉਹ ਬਾਬੇ ਨੂੰ ਕਹਿੰਦੀ ਹੈ ਕਿ ਮੈਨੂੰ ਕੀ ਹੋਇਆ ਸੀ, ਮੇਰਾ ਸਿਰ ਇੰਨਾ ਭਾਰੀ ਕਿਉਂ ਹੈ, ਮੇਰੇ ਸਰੀਰ 'ਚ ਏਡੀ ਦਰਦ ਕਿਉਂ ਹੈ? ਅੱਗੋਂ ਬਾਬਾ ਕਹਿੰਦਾ ਹੈ ਕਿ ਇਹ ਦਰਦਾਂ ਨਿਸ਼ਾਨੀ ਨੇ ਕਿ ਤੇਰੇ ਪਰਿਵਾਰ ਤੇ ਆਇਆ ਸੰਕਟ ਖਤਮ ਹੋਣ ਨੂੰ ਹੈ, ਹੁਣ ਮੁਸ਼ਕਲ ਭਰੇ ਦਿਨ ਖਤਮ ਹੋ ਜਾਣਗੇ, ਹੁਣ ਤੂੰ ਰਾਜ ਕਰੇਂਗੀ। ਇਹ ਗੱਲ ਸੁਣ ਕੇ ਉਹ ਜਨਾਨੀ ਸਭ ਦੁੱਖ ਦਰਦ ਭੁੱਲ ਜਾਂਦੀ ਹੈ ਤੇ ਖੁਸ਼ੀ-ਖੁਸ਼ੀ ਬਾਬੇ ਨੂੰ ਮੱਥਾ ਟੇਕ ਕੇ ਘਰੇ ਚਲੀ ਜਾਂਦੀ ਹੈ। ਹੁਣ ਇਹ ਗੱਲ ਜਾ ਕੇ ਉਹ ਆਪਣੀ ਜਠਾਣੀ ਨੂੰ ਦੱਸਦੀ ਹੈ। ਇੱਕੋ ਘਰ 'ਚ ਰਹਿੰਦੇ ਹੁੰਦੇ ਨੇ ਇਹ। ਜਠਾਣੀ ਕਹਿੰਦੀ ਹੈ, ਫਿਰ ਤਾਂ ਮੈਨੂੰ ਵੀ ਦਰਸ਼ਨ ਕਰਾਉਣ ਲੈ ਕੇ ਚੱਲ।
ਦਰਾਣੀ ਜਠਾਣੀ ਨੂੰ ਲੈ ਜਾਂਦੀ ਹੈ ਤਾਂਤਰਿਕ ਕੋਲ। ਉਦੋਂ ਹੀ ਉੱਥੇ ਲਾਈਨ ਲੱਗੀ ਹੁੰਦੀ ਹੈ ਇਸ ਦੇ ਭਗਤਾਂ ਦੀ। ਜਠਾਣੀ ਨੂੰ ਦੇਖ ਕੇ ਬਾਬੇ ਨੂੰ ਲੱਗਦਾ ਹੈ ਕਿ ਇਸ 'ਚ ਤਾਂ ਇਸ ਦੀ ਦਰਾਣੀ ਨਾਲੋਂ ਵੀ ਜ਼ਿਆਦਾ ਸੁਹੱਪਣ ਹੈ। ਉਹ ਉਹਨੂੰ ਵੀ ਸੇਮ ਗੱਲਾਂ ਕਹਿੰਦਾ ਹੈ ਕਿ ਤੈਨੂੰ ਤਾਂ ਜਠਾਣੀ ਹੋਣ ਦੇ ਨਾਤੇ ਪਹਿਲਾਂ ਮੇਰੇ ਕੋਲ ਆਉਣਾ ਚਾਹੀਦਾ ਸੀ, ਦਰਾਣੀ ਤੋਂ ਵੀ ਪਹਿਲਾਂ, ਕਿਉਂਕਿ ਘਰ ਦਾ ਸੰਕਟ ਦੂਰ ਕਰਨ ਦੀ ਤੇਰੀ ਪਹਿਲੀ ਜ਼ਿੰਮੇਵਾਰੀ ਹੈ। ਸੋ ਜੋ ਤੇਰੀ ਦਰਾਣੀ ਨੇ ਕੀਤਾ, ਪੂਜਾ, ਝਾੜ ਫੂਕ ਸਭ, ਜਿੰਨੀ ਦੇਰ ਤੱਕ ਘਰ ਦੀ ਵੱਡੀ ਨੂੰਹ ਯਾਨੀ ਤੂੰ ਇਹ ਸਭ ਨਹੀਂ ਕਰੇਂਗੀ ਤਾਂ ਤੁਹਾਡਾ ਦੁੱਖ ਪੂਰੀ ਤਰ੍ਹਾਂ ਖਤਮ ਨਹੀਂ ਹੋਣਾ। ਤੇਰੀ ਦਰਾਣੀ ਨੇ ਤਾਂ ਸੁਖੀ ਹੋ ਜਾਣਾ, ਤੂੰ ਦੁਖੀ ਹੀ ਰਹਿ ਜਾਣਾ। ਇਹ ਗੱਲ ਸੁਣ ਕੇ ਜਠਾਣੀ ਕਹਿੰਦੀ ਆ, ਨਹੀਂ ਬਾਬਾ ਜੀ, ਤੁਸੀਂ ਜੋ ਕਹੋਗੇ ਮੈਂ ਕਰੂੰਗੀ, ਪਰ ਸਾਡੇ ਘਰ ਚੋਂ ਪੈਸੇ ਦੀ ਇਹ ਤੰਗੀ ਖਤਮ ਕਰ ਦਿਓ, ਸਾਡੀਆਂ ਖੁਸ਼ੀਆਂ ਵਾਪਸ ਕਰ ਦਿਓ। ਬਾਬਾ ਉਹਨੂੰ ਵੀ ਰਾਤ 12 ਵਜੇ ਪਿੱਪਲ ਦੇ ਪੇੜ ਦੇ ਥੱਲੇ ਸੱਦ ਲੈਂਦਾ ਹੈ ਤੇ ਉਹੀ ਸਭ ਕੁਝ ਹੁੰਦਾ ਹੈ। ਉਹਨੂੰ ਪੂਜਾ ਦੀ ਵਿਧੀ ਸਮਝਾਉਂਦਾ ਹੈ ਵੀ ਪੂਜਾ ਕਿੱਦਾਂ ਕਰਨੀ ਹੈ, ਹੱਥਾਂ 'ਚ ਪ੍ਰਸ਼ਾਦ ਦਿੰਦਾ ਹੈ, ਉਹਨੂੰ ਖਾਣ ਨੂੰ ਕਹਿੰਦਾ ਹੈ, ਉਹ ਖਾ ਕੇ ਬੇਹੋਸ਼ ਹੋ ਜਾਂਦੀ ਹੈ ਤੇ ਸਵੇਰੇ ਉੱਠਣ ਤੇ ਉਹਨੂੰ ਕਹਿੰਦਾ ਹੈ ਕਿ ਬੜੀ ਵਧੀਆ ਪੂਜਾ ਹੋਈ ਹੈ, ਹੁਣ ਸਾਰੇ ਦੁੱਖ ਮੁੱਕ ਜਾਣੇ ਨੇ, ਤੁਹਾਨੂੰ ਤਾਂ ਸੋਨੇ ਦੇ ਘੜੇ ਲੱਭ ਜਾਣੇ ਹੁਣ। ਇਹ ਵੀ ਖੁਸ਼ੀ-ਖੁਸ਼ੀ ਘਰੇ ਚਲੀ ਜਾਂਦੀ ਹੈ। ਹੁਣ ਇਹਨਾਂ ਦੀ ਇੱਕ ਹੋਰ ਰਿਸ਼ਤੇ ਚੋਂ ਜਠਾਣੀ ਹੁੰਦੀ ਹੈ, ਇਹ ਕੋਲ ਹੀ ਰਹਿੰਦੇ ਨੇ। ਇਹ ਤਿੰਨੋਂ ਬੈਠ ਕੇ ਘਰੇ ਚਾਹ ਪੀਂਦੀਆਂ ਨੇ, ਉਸ ਤਾਂਤਰਿਕ ਦੀਆਂ ਹੀ ਗੱਲਾਂ ਹੁੰਦੀਆਂ ਨੇ। ਹੁਣ ਤੀਜੀ ਜਠਾਣੀ ਵੀ ਉਹੀ ਸੇਮ ਕਹਿੰਦੀ ਹੈ ਕਿ ਮੈਨੂੰ ਵੀ ਲੈ ਚੱਲੋ ਦਰਸ਼ਨਾਂ ਨੂੰ। ਫਿਰ ਉਹਨੂੰ ਮਿਲ ਕੇ ਵੀ ਬਾਬਾ ਸੇਮ ਕਹਿੰਦਾ ਹੈ ਤੇ ਸੇਮ ਸਭ ਕੁਝ ਕਰਦਾ ਹੈ। ਹੁਣ ਇਹ ਤਿੰਨੋਂ ਰੈਗੂਲਰ ਬਾਬੇ ਨੂੰ ਮਿਲਣ ਜਾਂਦੀਆਂ ਨੇ, ਇਹ ਸੋਚ ਕੇ ਕਿ ਇਹ ਬਾਬਾ ਕਰਿਸ਼ਮਾਈ ਹੈ ਤੇ ਜੇ ਇਸ ਦੀ ਛਾਂ ਬਣੀ ਰਹੇਗੀ ਤਾਂ ਸੁੱਖ ਦੂਰ ਨਹੀਂ। ਉਹ ਬਾਬਾ ਵੀ ਬਹਾਨੇ ਬਹਾਨੇ ਸਿਰ ਕਦੀ ਇੱਕ ਨੂੰ, ਕਦੀ ਦੂਜੀ ਨੂੰ, ਕਦੀ ਤੀਜੀ ਨੂੰ ਰਾਤ 12 ਵਜੇ ਪਿੱਪਲ ਦੇ ਪੇੜ ਥੱਲੇ ਬੁਲਾਉਂਦਾ ਹੈ, ਇਹ ਕਹਿ ਕੇ ਕਿ ਪੂਜਾ ਉਦੋਂ ਤੱਕ ਕਰਨੀ ਪੈਂਦੀ ਹੈ ਜਦ ਤੱਕ ਮੁਰਾਦ ਪੂਰੀ ਨਾ ਹੋਏ। ਕੁਝ ਵਕਤ ਬਾਅਦ ਇਹ ਤਿੰਨੋਂ ਆਪਦੇ ਘਰੇ ਬੈਠੀਆਂ ਹੁੰਦੀਆਂ ਨੇ। ਦਰਾਣੀ ਕਹਿੰਦੀ ਹੈ ਕਿ ਜਦੋਂ ਮੈਂ ਰਾਤ ਨੂੰ ਬਾਬੇ ਤੋਂ ਹੋ ਕੇ ਘਰੇ ਵਾਪਸ ਆਉਂਦੀ ਹਾਂ, ਮੈਨੂੰ ਇਦਾਂ ਲੱਗਦਾ ਹੈ ਕਿ ਮੇਰੀ ਬਾਡੀ ਨਾਲ ਜਿਵੇਂ ਕੋਈ ਛੇੜਛਾੜ ਹੋਈ ਹੋਵੇ, ਹਮੇਸ਼ਾ ਇਹੀ ਲੱਗਦਾ ਹੈ ਜਿਵੇਂ ਮੇਰੇ ਨਾਲ ਸੰਬੰਧ ਬਣਾਏ ਗਏ ਹੋਣ। ਜਦੋਂ ਉਹ ਇਹ ਗੱਲ ਕਹਿੰਦੀ ਹੈ ਤਾਂ ਦੂਜੀ ਵੀ ਕਹਿੰਦੀ ਹੈ ਕਿ ਮੈਨੂੰ ਵੀ ਇਹੀ ਲੱਗਦਾ ਹੈ। ਫਿਰ ਤੀਜੀ ਕਹਿੰਦੀ ਹੈ ਕਿ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਣਾ ਸੀ, ਪਰ ਮੈਨੂੰ ਲੱਗਿਆ ਕਿ ਕਿਤੇ ਤੁਸੀਂ ਗਲਤ ਨਾ ਸਮਝੋ ਮੈਨੂੰ। ਉਹ ਫਿਰ ਆਪਸ 'ਚ ਗੱਲੀਂ ਬਾਤੀਂ ਡਾਟਸ ਜੋੜਦੀਆਂ ਨੇ ਕਿ ਪ੍ਰਸ਼ਾਦ ਖਾਣ ਤੋਂ ਬਾਅਦ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹ ਕਿੱਥੇ ਨੇ, ਤੇ ਨਾਲੇ ਇੰਨੀ ਦੇਰ ਬਾਅਦ ਵੀ ਸਾਡੇ ਘਰ ਦੀ ਕੰਡੀਸ਼ਨ 'ਚ ਤਾਂ ਜ਼ਰਾ ਵੀ ਸੁਧਾਰ ਨਹੀਂ ਹੋਇਆ, ਜੋ ਪੈਸੇ ਦਿੱਤੇ ਅਸੀਂ ਤਿੰਨਾਂ ਨੇ ਉਹ ਵੱਖ। ਹੁਣ ਉਹ ਤਿੰਨੋਂ ਮਹਿਸੂਸ ਕਰਦੀਆਂ ਨੇ ਕਿ ਉਹਨਾਂ ਨਾਲ ਗਲਤ ਹੋਇਆ, ਯਾਨੀ ਹੁਣ ਉਹਨਾਂ ਨੂੰ ਸਮਝ ਇਹ ਆਉਂਦਾ ਹੈ ਕਿ ਤਾਂਤਰਿਕ ਉਹਨਾਂ ਨੂੰ ਪ੍ਰਸ਼ਾਦ ਖਵਾ ਕੇ ਬੇਹੋਸ਼ ਕਰਕੇ ਫਿਰ ਐਲੇਜਡਲੀ ਉਹਨਾਂ ਨਾਲ ਸੰਬੰਧ ਬਣਾਉਂਦਾ ਹੈ।
ਹੁਣ ਇਹ ਤਿੰਨੋਂ ਸੋਚਣ ਕਿ ਕੀ ਕਰੀਏ। ਇਹਨਾਂ ਨੂੰ ਰੋਣਾ ਵੀ ਆਏ, ਡਰ ਵੀ ਲੱਗੇ ਤੇ ਖੁਦ ਤੇ ਗੁੱਸਾ ਵੀ ਆਏ। ਇਹ ਤਿੰਨੋਂ ਹਿੰਮਤ ਕਰਦੀਆਂ ਨੇ ਆਪਸ 'ਚ ਸਲਾਹ ਕਰਕੇ ਤੇ ਆਪਣੇ ਆਪਣੇ ਘਰ ਵਾਲੇ ਨੂੰ ਪੂਰੀ ਗੱਲ ਦੱਸ ਦਿੰਦੀਆਂ ਨੇ ਬਿਨਾਂ ਫਿਲਟਰ ਦੇ। ਇਹ ਸੁਣ ਕੇ ਉਹਨਾਂ ਨੂੰ ਗੁੱਸਾ ਤਾਂ ਖਾਸਾ ਆਉਂਦਾ ਇਹਨਾਂ ਤੇ, ਪਰ ਜਿਵੇਂ ਮੈਂ ਅਕਸਰ ਕਹਿੰਨੀ ਆ ਕਿ ਹਰ ਪਰਿਵਾਰ ਦੀ ਤਸਵੀਰ ਵੱਖਰੀ ਹੁੰਦੀ ਹੈ। ਇਹ ਤਿੰਨੋਂ ਬੰਦੇ ਆਪਣੀਆਂ ਘਰਵਾਲੀਆਂ ਨੂੰ ਕੋਸਣ ਦੀ ਜਗ੍ਹਾ ਉਸ ਪਖੰਡੀ ਨੂੰ ਸਬਕ ਸਿਖਾਉਣ ਤੇ ਫੋਕਸ ਕਰਦੇ ਨੇ। ਉਹ ਪੁਲਿਸ ਕੋਲ ਪਹੁੰਚਦੇ ਨੇ ਉਸ ਤਾਂਤਰਿਕ ਖਿਲਾਫ ਕੰਪਲੇਂਟ ਲਿਖਾਉਣ, ਪਰ ਮੀਡੀਆ ਰਿਪੋਰਟਸ ਮੁਤਾਬਕ ਪੁਲਿਸ ਉਹਨਾਂ ਦੀ ਨਹੀਂ ਸੁਣਦੀ। ਉਸ ਦਾ ਕਾਰਨ ਇਹ ਵੀ ਹੁੰਦਾ ਹੈ ਕਿ ਉਸ ਬਾਬੇ ਦੇ ਭਗਤ ਬਥੇਰੇ ਹੁੰਦੇ ਆ ਤੇ ਪੁਲਿਸ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਚਾਹੁੰਦੀ ਹੁੰਦੀ ਕਿ ਮਾਹੌਲ ਖਰਾਬ ਹੋ ਜਾਏ, ਪਰ ਬੰਦਾ ਗਲਤ ਹੈ, ਉਹਨੂੰ ਸਜ਼ਾ ਤਾਂ ਮਿਲਣੀ ਚਾਹੀਦੀ ਹੈ ਨਾ। ਇਹ ਪੁਲਿਸ ਸੀਨੀਅਰਸ ਨਾਲ ਗੱਲ ਕਰਦੇ ਨੇ, ਥੋੜੀ ਹੋਰ ਉੱਪਰ ਜਾਂਦੇ ਨੇ, ਪਰ ਇੰਨੀਆਂ ਕੋਸ਼ਿਸ਼ਾਂ ਤੋਂ ਬਾਅਦ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। 1 ਸਤੰਬਰ 2022, ਸਾਰਾ ਟੱਬਰ ਇਹਨਾਂ ਦਾ ਇਕੱਠਾ ਹੁੰਦਾ ਹੈ। ਇਹ ਹਿੰਮਤ ਵਿਖਾਉਂਦੇ ਨੇ, ਮਹਿਲਾਵਾਂ ਵੀ ਤੇ ਬੰਦੇ ਵੀ। ਇਹ ਇੱਕ ਵੀਡੀਓ ਬਣਾਉਂਦੇ ਨੇ ਤੇ ਦੱਸਦੇ ਨੇ ਕਿ ਇਹਨਾਂ ਜਨਾਨੀਆਂ ਨਾਲ ਕੀ ਹੋਇਆ ਤੇ ਕਿੱਦਾਂ ਇਹ ਬਾਬਾ ਲੋਕਾਂ ਦੀ ਆਸਥਾ ਨਾਲ ਖਿਲਵਾੜ ਕਰ ਰਿਹਾ ਹੈ। ਕਿੱਡੀ ਕਰੇਜ ਵਾਲੀ ਗੱਲ ਆ ਕਿ ਇਨਸਾਫ ਲਈ ਆਪਣਾ ਢਿੱਡ ਨੰਗਾ ਕਰ ਦੇਣਾ। ਪਰ ਇਸ ਪਰਿਵਾਰ ਨੂੰ ਇਹੀ ਸਹੀ ਲੱਗਾ ਕਿਉਂਕਿ ਕਿਸੇ ਹੋਰ ਦਰ ਤੇ ਇਹਨਾਂ ਨੂੰ ਕੋਈ ਵੀ ਨਹੀਂ ਸੁਣ ਰਿਹਾ ਸੀ ਤੇ ਇਸ ਨੇ ਆਪਣਾ ਕੰਮ ਵੀ ਕੀਤਾ ਸਾਰਥਕ ਤਰ੍ਹਾਂ ਨਾਲ। ਇਹ ਵੀਡੀਓ ਵਾਇਰਲ ਹੋ ਗਈ, ਇੰਨੀ ਵਾਇਰਲ ਕਿ ਪੁਲਿਸ ਨੂੰ ਇਸ ਤੇ ਕਾਰਵਾਈ ਕਰਨੀ ਪਈ। ਇੱਥੋਂ ਤੱਕ ਕਿ ਪੁਲਿਸ ਨੇ ਕਿਹਾ ਕਿ ਜਿਹੜੀਆਂ ਹੋਰ ਮਹਿਲਾਵਾਂ ਨਾਲ ਇਸ ਨੇ ਗਲਤ ਕੀਤਾ ਹੈ, ਉਹ ਸਾਨੂੰ ਆ ਕੇ ਸੂਚਿਤ ਕਰਨ, ਤੇ ਕਹਿੰਦੇ ਨੇ ਕਿ ਅਜਿਹੀਆਂ ਕਈ ਮਹਿਲਾਵਾਂ ਪੁਲਿਸ ਕੋਲ ਪਹੁੰਚੀਆਂ ਵੀ। ਇਹਨੂੰ ਜੇਲ੍ਹ ਘੱਲ ਦਿੱਤਾ ਗਿਆ। ਇਹੋ ਜਿਹੀਆਂ ਵੀ ਕਈ ਔਰਤਾਂ ਹੋਣਗੀਆਂ ਜੋ ਆਪਣੀ ਮਰਜ਼ੀ ਨਾਲ ਇਸ ਨਾਲ ਸੰਬੰਧ ਬਣਾਉਂਦੀਆਂ ਹੋਣਗੀਆਂ ਕਿ ਇਹ ਇਸ ਦੇ ਬਦਲੇ ਸਾਡੇ ਦੁੱਖ ਦੂਰ ਕਰ ਦੂ। ਬਹੁਤ ਵਾਰ ਦੇਖਿਆ ਅਜਿਹਾ ਹੁੰਦਿਆਂ। ਇਸੇ ਕਰਕੇ ਕਹਿੰਦੀ ਹਾਂ ਕਿ ਸੈਂਸਸ ਖੋਲ੍ਹ ਕੇ ਰੱਖੀਏ। ਜੇ ਕਿਸੇ ਨਾਲ ਇਹ ਗੰਦੇ ਕਾਰੇ ਕਰਨ ਨਾਲ ਘਰ 'ਚ ਕੁਝ ਚੰਗੇ ਦੀ ਉਮੀਦ ਕਰ ਰਹੇ ਹੋ ਤਾਂ ਮੂਰਖ ਹੋ। ਧੋਖਾ ਹੋ ਰਿਹਾ ਤੁਹਾਡੇ ਨਾਲ, ਖੇਡਿਆ ਜਾ ਰਿਹਾ ਹੈ ਤੁਹਾਡੇ ਭਰੋਸੇ ਦੇ ਨਾਲ। ਜੋ ਜਨਾਨੀਆਂ ਕਦੀ ਘਰ 'ਚ ਵੱਡੇ ਦੇ ਆਏ ਤੇ ਸਿਰ ਤੇ ਚੁੰਨੀ ਲੈ ਲੈਂਦੀਆਂ ਨੇ, ਉਹ ਬਾਬਿਆਂ ਸਾਹਮਣੇ ਕਿੱਦਾਂ ਬੇਸ਼ਰਮ ਹੋ ਸਕਦੀਆਂ? ਸੋਚ ਕੇ ਦੇਖੋ ਕਿੰਨੀ ਗੰਦਗੀ ਹੈ। ਸੋਚ ਕੇ ਦੇਖੋ ਨਾ ਕਿ ਇੱਥੇ ਸਿਰਫ ਉਹ ਤਾਂਤਰਿਕ ਗਲਤ ਸੀ ਕਿ ਇਹ ਬੀਬੀਆਂ ਗਲਤ ਨਹੀਂ ਸੀ? ਉਹਨਾਂ ਨਾਲ ਧੋਖਾ ਇਸ ਕਰਕੇ ਹੋਇਆ ਕਿਉਂਕਿ ਉਹਨਾਂ ਦੀ ਸੋਚ ਪਿਛਾਂਹ ਵੱਲ ਸੀ ਕਿ ਸਾਡੇ ਨਾਲ ਕੋਈ ਕਰਿਸ਼ਮਾ ਹੋ ਜੂ, ਤੇ ਜਿਸਨੇ ਕਹਿ ਦਿੱਤਾ ਕਿ ਹਾਂ, ਮੈਂ ਤੁਹਾਡੀ ਨਈਆ ਪਾਰ ਲਗਾ ਦੂੰ, ਉਸ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਲਿਆ। ਇੱਕ ਦੂਜੀ ਨੂੰ ਲੈ ਕੇ ਗਈ, ਦੂਜੀ ਤੀਜੀ ਨੂੰ। ਅਕਲ ਨੂੰ ਹੱਥ ਅਜੇ ਵੀ ਨਾ ਮਾਰਿਆ ਤਾਂ ਗਵਾਉਣ ਨੂੰ ਹੋਰ ਅਜੇ ਬਹੁਤ ਕੁਝ ਹੈ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਅਜੇ।